Jan Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ Hoshiarpur ਵਿਖੇ ਭੰਗੀ ਚੋਅ, ਜਿੱਥੇ ਹਮੇਸ਼ਾ ਜਿਹੜਾ ਵੱਖ-ਵੱਖ ਤਿਉਹਾਰ ਦੀ ਮਨਾਏ ਜਾਂਦੇ ਆ, ਦੁਸਹਿਰਾ ਵਗੈਰਾ ਦੀ ਮਨਾਇਆ ਜਾਂਦਾ ਜਾਂ ਹੋਰ ਜਿਹੜੇ ਆ ਪ੍ਰੋਗਰਾਮ ਜਿਹੜੇ ਵੱਡੇ ਲੈਵਲ ਤੇ ਕੀਤੇ ਜਾਂਦੇ ਆ। ਪਰ ਇਹ ਭੰਗੀ ਚੋਅ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਆ ਕਿ ਜਿਹੜਾ ਬਾਰਿਸ਼ ਜਿਹੜੀ ਹੈ ਸਵੇਰ ਤੋਂ ਲੱਗੀ ਹੋਈ ਸੀ ਤੇ ਇਸ ਵਕਤ ਜਿਹੜਾ ਕਾਫੀ ਜਿਹੜਾ ਮੀਂਹ ਆ ਚੁੱਕਿਆ ਸੀਗਾ ਤੇ ਸਮੁੰਦਰ ਤੇ ਜਿਹੜਾ ਕਹਿਰ ਦਾ ਜਿਹੜਾ ਪਾਣੀ ਹੈ ਜਿਹੜਾ ਵਗਦਾ ਹੋਇਆ ਤਸਵੀਰਾਂ ਸਾਂਝੀਆਂ ਕਰ ਰਹੇ ਆ, ਜਿੱਥੇ ਲਗਾਤਾਰ ਸਵੇਰ ਤੋਂ ਪਾਣੀ ਜਿਹੜਾ ਚੱਲਿਆ ਹੋਇਆ ਆ ਔਰ ਲੋਕਾਂ ਨੂੰ ਸੇਫਟੀ ਕਰਨ ਵਾਸਤੇ ਵੀ ਕਿਹਾ ਗਿਆ, ਇਸ ਚੋਅ ਦੇ ਵਿੱਚ ਮਨਾਹੀ ਵੀ ਕੀਤੀ ਗਈ ਆ ਕਿ ਚੋਅ ਦੇ ਵਿੱਚ ਨਾ ਆਇਆ ਕਰੋ, ਕਿਉਂਕਿ ਕਾਫੀ ਲੋਕ ਜਿਹੜੇ ਸੈਲਫੀਆਂ ਜਾਂ ਹੋਰ ਵੀਡੀਓ ਬਣਾਉਣ ਵਾਸਤੇ ਚੋਅ ਦੇ ਵਿੱਚ ਆਉਂਦੇ ਆ, ਪਰ ਬਹੁਤ ਵੱਡੀ ਜਿਹੜੀ ਘਟਨਾ ਹੋ ਸਕਦੀ ਆ। ਉਸ ਦੇ ਨਾਲ ਨਾਲ ਹੀ ਆਪਾਂ ਸਰਕਾਰਾਂ ਦੀ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆਂ ਵੀ ਲੋਕ ਝੁੱਗੀਆਂ ਦੇ ਵਿੱਚ ਰਹਿਣ ਵਾਸਤੇ ਮਜਬੂਰ ਹੋਏ ਆ, ਪਰ ਉਹਨਾਂ ਦੀਆਂ ਜਿਹੜੀਆਂ ਜਾਨਾਂ ਜਿਹੜੀਆਂ ਸੇਵ ਨਹੀਂ ਹੋ ਚੁੱਕੀਆਂ। ਪਰ ਜਿਹੜੀ ਆਮ ਆਦਮੀ ਪਾਰਟੀ ਨੇ, ਸਰਕਾਰ ਨੇ ਵਾਅਦਾ ਕੀਤਾ ਸੀ ਕਿ ਆਮ ਆਦਮੀ ਪਾਰਟੀ, ਆਮ ਸਰਕਾਰਾਂ ਲੋਕਾਂ ਦੀ ਆਵਾਜ਼ ਚੁੱਕੇਗੀ, ਪਰ ਆਮ ਲੋਕ ਜਿਹੜੇ ਆ ਇਸ ਗੰਦਗੀ ਦੀ, ਇਸ ਸਮੁੰਦਰ ਦੇ, ਇਸ ਚੋਅ ਦੇ ਵਿੱਚ ਰਹਿਣ ਵਾਸਤੇ ਮਜਬੂਰ ਹੋ ਚੁੱਕੇ ਆ। Hoshiarpur ਦੇ ਵਿਧਾਇਕ ਬ੍ਰਹਮ ਸਿੰਘ ਜੈਂਪਾ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਗਰੀਬਾਂ ਦੇ ਘਰ ਜਿਹੜੇ ਆ ਜ਼ਰੂਰ ਜਲਦ ਤੋਂ ਜਲਦ ਜਿਹੜੇ ਵੱਖ-ਵੱਖ ਥਾਵਾਂ ਤੇ ਜਿੱਥੇ ਬਣਾਏ ਜਾਣ ਤੇ ਗਰੀਬ ਨੂੰ ਜਿਹੜੇ ਵਰਗ ਆ ਜਿਹੜਾ ਉਹਨਾਂ ਨੂੰ ਆਪਾਂ ਹੈਲਪ ਵੀ ਕਰਾਂਗੇ। ਪਰ ਅੱਜ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਆਵਾਜ਼ ਨਹੀਂ ਰਹਿ ਗਈ, ਆਮ ਲੋਕਾਂ ਦੀ ਆਵਾਜ਼ ਜਿਹੜੀ ਆ ਦੱਬੀ ਜਾ ਰਹੀ ਆ। ਉਸ ਦੇ ਨਾਲ ਹੀ ਆਪਾਂ ਅੱਜ Hoshiarpur ਭੰਗੀ ਚੋਅ ਦੀਆਂ ਜਿਹੜੀਆਂ ਲੋਕਾਂ ਨੂੰ ਦੀ ਅਪੀਲ ਕਰਦੇ ਹਾਂ ਕਿ ਇਸ ਜਗ੍ਹਾ ਤੇ ਨਾ ਆਓ, ਕਿਉਂਕਿ ਇਸ ਜਗ੍ਹਾ ਤੇ ਆ ਕੇ ਤੁਸੀਂ ਹਮੇਸ਼ਾ ਜਿਹੜਾ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਸਕਦੇ ਹੋ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ Hoshiarpur ਦੇ ਭੰਗੀ ਚੋਅ ਤੋਂ, ਜਿੱਥੇ ਵੱਖ-ਵੱਖ ਨੌਜਵਾਨ, ਵੱਖ-ਵੱਖ ਲੇਡੀਜ਼ ਦੀ ਜਿਹੜੀਆਂ ਇਸ ਜਗ੍ਹਾ ਤੇ ਆ ਕੇ ਸੈਲਫੀਆਂ ਲੈ ਰਹੇ ਆ ਜਾਂ ਵੱਖ-ਵੱਖ ਵੀਡੀਓ ਕਲਿੱਪਾਂ ਬਣਾ ਰਹੇ ਆ, ਪਰ ਉਹਨਾਂ ਨੂੰ ਆਪਣੀ ਸੇਫਟੀ ਵੱਲ ਜ਼ਰੂਰ ਦੇਖਣਾ ਚਾਹੀਦਾ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਭੰਗੀ ਚੋਅ ਦੀਆਂ, ਜਿੱਥੇ ਹੜ੍ਹ ਦੇ ਰੂਪ ਦੇ ਵਿੱਚ ਜਿਹੜਾ ਭੰਗੀ ਚੋਅ ਬਣ ਚੁੱਕਿਆ ਆ। ਸੋ ਆਪਣੇ ਆਪਣਾ ਬਚਾਅ ਜ਼ਰੂਰ ਕਰੋ, ਵੀਡੀਓ ਜ਼ਰੂਰ ਬਣਾਓ, ਫੋਟੋਆਂ ਜ਼ਰੂਰ ਖਿੱਚੋ, ਪਰ ਸੇਫਟੀ ਆਪਣੇ ਜ਼ਰੂਰ ਰੱਖੋ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਵੱਡੀ ਕੋਈ ਘਟਨਾ ਨਾ ਹੋ ਸਕੇ। ਸੋ ਅੱਜ ਅਸੀਂ ਨੌਜਵਾਨਾਂ ਨੂੰ ਵੀ ਦੇਖਿਆ ਕਿ ਇਸ ਜਗ੍ਹਾ ਤੋਂ ਤਾਂਬਾ ਵਗੈਰਾ ਜਾਂ ਚੁਗਦੇ ਆ ਜਾਂ ਆਪਣਾ ਪਾਲਣ ਪੋਸ਼ਣ ਕਰਨ ਵਾਸਤੇ ਨੌਜਵਾਨ ਜਿਹੜੇ ਆ ਇਸ ਸਥਾਨ ਤੇ ਆ ਕੇ ਆਪਣਾ ਕੂੜਾ ਕਰਕਟ ਚੱਕ ਰਹੇ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਨੌਜਵਾਨ ਜਿਹੜਾ ਬੋਰਾ ਭਰ ਕੇ ਰੱਖਿਆ ਹੋਇਆ ਆ ਜਾਂ ਪਲਾਸਟਿਕ ਵਗੈਰਾ ਜਾਂ ਤਾਂਬਾ ਵਗੈਰਾ ਜਾਂ ਲੋਹਾ ਵਗੈਰਾ, ਇਹ ਇੱਥੋਂ ਇਕੱਠਾ ਜਿਹੜਾ ਕਰਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰਦੇ ਆ, ਪਰ ਮੌਕੇ ਦੀਆਂ ਸਰਕਾਰਾਂ ਇਹਨਾਂ ਬਾਰੇ ਧਿਆਨ ਨਹੀਂ ਦੇ ਰਹੀਆਂ। ਸੋ ਵੱਡੇ ਵੱਡੇ ਜਿਹੜੇ ਦਾਅਵੇ ਕੀਤੇ ਜਾਂਦੇ ਆ, ਵੱਡੇ ਵੱਡੇ ਜਿਹੜੇ ਐਲਾਨ ਕੀਤੇ ਜਾਂਦੇ ਆ, ਸਿਰਫ ਗਰੀਬ ਵਰਗ ਦੀਆਂ ਵੋਟਾਂ ਲਈਆਂ ਜਾਂਦੀਆਂ, ਉਸ ਤੋਂ ਬਾਅਦ 'ਚ ਗਰੀਬਾਂ ਦਾ ਹਾਲ ਤੱਕ ਨਹੀਂ ਪੁੱਛਿਆ ਜਾਂਦਾ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Hoshiarpur ਭੰਗੀ ਚੋਅ ਤੋਂ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।